ਆ ਸਾਹਿਆ ਕਿ ਸਰਾ ਹੈ। ਆ ਸਾਹ ਜੀ ਜਾਂਚ ਕਰਦੇ ਪਿਆ ਜੀ ਇਸ ਤੋਂ ਮੈਂ ਪੈਟਰੋਲਿੰਗ ਕਰਦਾ ਆਂ ਆਂਡਿਆ ਬੰਦਾ ਇੱਥੇ ਡਿੱਗਿਆ ਸੀ। ਜੇ ਡਿਊਟੀ ਅਫਸਰ ਸਾਡੇ ਆਏ ਆ ਪਤਾ ਲੱਗਾ ਵੀ 92 ਯਾਰ ਹੈ ਉੱਤੇ ਕੋਈ ਲੱਗੀ ਗੱਡੀ ਦੇ ਨਾਲ ਥੱਲੇ ਡਿੱਗ ਪਿਆ ਪੁਲ ਤੋਂ। ਭਾਈ ਬੰਦਾ ਉੱਤੋਂ ਥੱਲੇ ਡਿੱਗਾ ਹਲਮੜ ਪਾਇਆ ਸੀ ਤੇ ਹਲਮੜ ਕਰਕੇ ਉਹਦਾ ਬਚਾ ਆ। ਲੱਗਦਾ ਉਹਦੀਆਂ ਦੋਵੇਂ ਫੈਕਚਰ ਹੋ ਗਏ। ਉੱਤੋਂ ਡਿੱਗਾ। ਹਾਂਜੀ। ਮੁੰਡੇ ਦੀ ਪਛਾਣ ਹੋਈ ਕੌਣ ਆ ਗਈ ਕਿ ਪੂਹ ਆ ਰਿਹਾ। ਪਛਾਣ ਉਹਦੇ ਮਾਲਕ ਆ ਗਏ ਸੀ। ਟੱਕਰੀ ਬੈਟਰੀ ਵਾਲੇ ਜਿਹੜੇ ਆਏ ਉਹ ਹੁਣ ਚੁੱਕੇ ਭੱਜ ਗਏ। ਇਹ ਲੈ। ਕਿ ਕੋਈ ਲਾਗੇ ਖਲੋਤਾ ਨਹੀਂ। ਕਾਦੀ ਪਾਣੀ ਕੀ ਨਾ ਆ ਜ ਆਪਣਾ ਮੇਰਾ ਨਾਮ ਜੀ ਹਰਮੇਸ਼ ਕੁਮਾਰ ਠੀਕੀ ਹੋਇਆ ਕੀ ਜਿਹੜਾ ਐਕਸੀਡੈਂਟ ਹੋਇਆ ਭਾਈ ਬੰਦਾ ਉੱਤੋਂ ਥੱਲੇ ਡਿੱਗਾ ਹੈਲਮਟ ਪਾਇਆ ਸੀ ਤੇ ਹੈਲਮਟ ਕਰਕੇ ਉਹਦਾ ਬਚਾ ਆ ਲੱਗਦਾ ਉਹਦੀਆਂ ਦੋਵੇਂ ਫੈਕਚਰ ਹੋ ਗਏ ਦੋ ਟੁੱਟ ਗਏ ਹਾਂਜੀ ਉਹਦੇ ਤੇ ਵੀ ਪਛਾਣ ਹੋ ਗਈ ਕੌਣ ਆਗਾ ਕਿਹ ਕੋ ਆ ਰਿਹਾ ਪਛਾਣ ਉਹਦੇ ਮਾਲਕ ਆ ਗਏ ਸੀ ਤੱਕੀ ਬੈਟਰੀ ਰਿਕਸ਼ੇ ਵਾਲੇ ਜਿਹੜੇ ਆਏ ਉਹ ਫੋਨ ਚੁੱਕੇ ਭੱਜ ਗਏ ਠੀਕ ਹੈ ਤੇ ਕੋਈ ਲਾਗੇ ਖਲੋਤਾ ਨਹੀਂ ਠੀਕ ਹੈ ਔਨ ਦੀ ਸਪੋਰਟ ਤੇ ਖਲੋਣਾ ਚਾਹੀਦਾ ਹੈ ਕੱਲ ਤੇ ਕਿਸੇ ਨੂੰ ਵੀ ਕੁਝ ਹੋ ਸਕਦਾ ਬੰਦੇ ਦੀ ਪਛਾਣ ਹੋਈ ਕੋਈ ਕੋਈ ਨਾ ਕਰੀ ਕੋਈ ਹਾਂ ਵਰਕਰ ਹੈ ਵਾਸੀ ਤੇ ਇਹ ਫੈਕਟਰੀ ਦਾ ਠੀਕ ਹੈ ਸੁਪਰਵਾਈਜ਼ਰ ਸੀ ਤੇ ਉਹਨੂੰ ਹਣ ਕਿਥੇ ਹਸਪੀਟਲ ਭੇਜਿਆ ਹਾਂਜੀ ਹੁਣ ਹਸਪੀਟਲ ਭੇਜ ਦਿੱਤਾ ਉਹਨਾਂ ਨੂੰ ਪੁਲਿਸ ਮੌਕੇ ਤੇ ਆ ਗਈ ਸੀ ਠੀਕ ਹੈ ਇਹ ਗੱਡੀ ਨਾਲ ਐਕਸੀਡੈਂਟ ਹੋਇਆ ਕੀ ਇਹ ਕੋਈ ਪਤਾ ਇਹ ਹੁਣ ਭਾਈ ਉੱਪਰ ਤੇ ਕੋਈ ਗਿਆਨ ਮੋਹਨ ਸਾਹਿਬ ਉੱਪਰ ਹੀ ਆ ਬਾਕੀ ਉਹਦਾ ਕੱਪੀ ਇਨਸਾਨੀਅਤ ਕਿੰਨੀ ਸ਼ਰਮਸਾਰ ਹੋਈ ਉਹਦਾ ਮੋਬਾਈਲ ਡਿੱਗਿਆ ਕੋਈ ਬੈਟਰੀ ਆ ਪੈਸੇ ਵਿੱਚ ਵਾਲਾ ਫੋਨ ਚੁੱਕ ਕੇ ਲੈ ਗਿਆ ਲੈ ਗਿਆ ਬਚਾ ਲਈ ਉਹਨੂੰ ਚੁੱਕਣ ਦੀ ਜਗ੍ਹਾ ਭੈਣ ਦੋਧੂਨ ਕੇ ਪਾ ਦੇ ਬੰਦਾ ਹੋ ਚੁੱਕਿਆ ਭੱਜ ਗਿਆ ਵੀ ਤੂੰ ਇਨਸਾਨ ਦੀ ਬਲੇ 300 ਕੰਮ ਦੇਖੋ ਨਾ ਸਹੀ ਇਹ ਬੰਦਾ ਡਿੱਗਾ ਹੈ ਤਾਂ ਹੈਗਾ ਜੋ ਮਰ ਗਿਆ ਕੱਲ ਨੂੰ ਕਿਹਣਾ ਵੀ ਹੋ ਸਕਦਾ ਅੱਜ ਉਹਦੇ ਨਾਲ ਆਇਆ ਕੱਲ ਨੂੰ ਮਰਨਾ ਵੀ ਹੋ ਸਕਦਾ ਕਿਸੇ ਨੂੰ ਨਾ ਵੀ ਹੋਏਗਾ ਜੇ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਜਮਾਵਾਂਗੇ ਇਸ ਤਰ੍ਹਾਂ ਮਰ ਜੂਗਾ ਬੰਦਾ ਸੜਲੇ ਵੀ ਕੋਈ ਨਿਸ਼ਾਨੀਆਂ ਦੇਖਣਾ ਚਾਹੀਦਾ ਲੋਕਾਂ ਨੂੰ ਪਹੁੰਚ ਗਿਆ ਬਦਿਆ ਬਾਕੀ ਹੈਗਾ ਹੈਲਮਟ ਜਰੂਰ ਪਹੁੰਚੇ ਰੋਂਗ ਸਾਈਡ ਦਾ ਕੋਈ ਇੰਤਜ਼ਾਮ ਕਰਨਾ ਚਾਹੀਦਾ ਕਰਨੇ ਉਹਦੀ ਜਾਨ ਬਚਾਤੀ ਜਾਨ ਬਚਾਤੀ ਬਹੁਤ ਜ਼ਿਆਦਾ ਦਿੱਤਾ ਹੈ ਫ੍ਰੈਕਚਰ ਹੈ ਰੀਡ ਦੀ ਹੱਡੀ ਫ੍ਰੈਕਚਰ ਹੋ ਗਈ ਹੈਲਮਟ ਨੇ ਜਾਨ ਬਚਾਈ ਹੈਲਮਟ ਬਾਕੀ ਸਰਕਾਰ ਨੂੰ ਚਾਹੀਦਾ ਜੇਰਾ ਰੋਂਗ ਸਾਈਡ ਚੜਦੇ ਨੇ ਪੱਕਾ ਰੋਕ ਨਾਕਾ ਲਾਇਆ ਜਾਵੇ ਤਾਂ ਕਿ ਰਾਤ ਨੂੰ ਵੀ ਲੋਕੀ ਨਾ ਚੜਨ ਸਾਨੂੰ ਪੱਕਾ ਕਲੀਅਰ ਨਹੀਂ ਹੈਗਾ ਕਿ ਉਹ ਰੋਂਗ ਸਾਈਡ ਤੋਂ ਡਿੱਗਾ ਕਿਉਂ ਸਹੀ ਆ ਰਿਹਾ ਸੀ ਇਹਦੇ ਬਾਰੇ ਕਲੀਅਰ ਨਹੀਂ ਹੋਇਆ ਹਜੇ ਪਰ ਫਿਲਹਾਲ ਤਾਂ ਐਂਬੂਲੈਂਸ ਕਰਕੇ ਦੋਨੂੰ ਭੇਜਣ ਦੀ ਕੀਤੀ ਮਾਲ ਉਹ ਲੈ ਕੇ ਗਏ ਬਾਕੀ ਉਹਦੀ ਵਾਇਗੁਰ ਰੱਖਿਆ ਕਰੇ ਉਹਦੀ ਸੇਫ ਦੀ ਠੀਕ ਹੈ ਹਾਂਜੀ ਤਾਂ ਕੀ ਨਾਮ ਤੇ ਆਪਣਾ ਸੁਨੀਲ ਕੁਮਾਰ ਤੇ ਸਰ ਜਿਹੜਾ ਐਕਸੀਡੈਂਟ ਹੋਇਆ ਉਹ ਤਾਂ ਆ ਜਾਣਦੇ ਕਿ ਲੜਕਾ ਹਾਂਜੀ ਸਾਡੀ ਫੈਕਟਰੀ ਦਾ ਲੜਕਾ ਹੈ ਹਾਂਜੀ ਕੀ ਨਾਮ ਤੇ ਆ ਤਾਂ ਪ੍ਰਦੀਪ ਕੁਮਾਰ ਤੇ ਕਿੱਥੋਂ ਦਾ ਰਹਿਣਾ ਲਾ ਸੀ ਪੁਤਲੀ ਘਰ ਤੇ ਫੈਕਟਰੀ ਤੋਂ ਘਰ ਜਾ ਰਿਹਾ ਸੀ ਘਰ ਛੁੱਟੀ ਕਰਕੇ ਜਾ ਰਿਹਾ ਸੀ ਕਿ ਐਕਸੀਡੈਂਟ ਕਿਹੜੀ ਜਗ੍ਹਾ ਤੇ ਹੋਇਆ ਰਾਮਤਲਾਈ ਰੌਂਡ ਸੈਂਡ ਪੁਲ ਤੋਂ ਉਹ ਤੋਂ ਹਾਂਜੀ ਤੇ ਐਕਸੀਡੈਂਟ ਆਵੇ ਕਿ ਗੱਡੀ ਦੇ ਨਾਲ ਹੋਇਆ ਉਹ ਸਾਨੂੰ ਇੰਨਾ ਨਹੀਂ ਪਤਾ ਸਰ ਅਸੀਂ ਤੇ ਭੱਜ ਦੌਰਚ ਫੋਨ ਆਇਆ ਕਿਸੇ ਦਾ ਤੇ ਅਸੀਂ ਆ ਗਏ ਹਾਂ ਲੜਕੇ ਜਾਨ ਨੂੰ ਲੜਕੇ ਜਾਨ ਠੀਕ ਹੈ ਬਾਕੀ ਹੈਲਮਟ ਪਾਇਆ ਸੀ ਉਹਨੇ ਬਾਕੀ ਲੱਤਾਂ ਦੇ ਥੋੜਾ ਹੈ ਬਚਾ ਬਚਾ ਹੋ ਗਿਆ ਇਹ ਰੋਗਸਾ ਹੀ ਪੁਲ ਦੇ ਉੱਤੇ ਚੜ ਰਿਹਾ ਸੀ ਹਾਂਜੀ ਹਾਂਜੀ ਸਰ ਮੋਟਰਸਾਈਕਲ ਉਹਦਾ ਮੋਟਰਸਾਈਕਲ ਹੋਵੇ ਸਾਰਾ ਲੱਗਾ ਹੈ ਸਰ ਅੱਗੇ ਸਾਰੇ ਮੇਰਾ ਹਾਸਾ ਆ ਕਿਸ ਤਰ੍ਹਾਂ ਆ ਗਿਆ ਹਾਸਾ ਜੀ ਜਾਂਚ ਕਰਦੇ ਪਿਆ ਜੀ ਇਸ ਤੋਂ ਮੈਂ ਪੈਟਰੋਲਿੰਗ ਕਰਦਾ ਆਂ ਡਿਆ ਬੰਦਾ ਇੱਥੇ ਡਿੱਗਿਆ ਸੀ ਜਾਂ ਡਿਊਟੀ ਅਫਸਰ ਸਾਡੇ ਆਏ ਆ ਪਤਾ ਲੱਗਾ ਵੀ 92 ਯਾਰ ਹੈ ਉੱਤੇ ਕੋਈ ਲੱਗੀ ਗੱਡੀ ਦੇ ਨਾਲ ਥੱਲੇ ਡਿੱਗ ਪਿਆ ਪੁਲ ਤੋਂ ਤੇ ਅਸੀਂ ਮੌਕੇ ਤੇ ਐਂਬੂਲੈਂਸ ਬੁਲਾ ਕੇ ਤੇ ਡਿਊਟੀ ਅਫਸਰ ਆਏ ਇਹਨਾਂ ਨੂੰ ਹਸਪੀਟਲ ਨੂੰ ਭੇਜਿਆ ਮੁੰਡੇ ਦੀ ਕੰਡੀਸ਼ਨ ਕਿਹੋ ਜਿਹੀ ਹੈ ਉਤਰਾ ਠੀਕ ਆ ਉਹਦੇ ਮਤਲਬ ਕਿ ਲੱਤਾਂ ਨੂੰ ਸੱਟਾਂ ਲੱਗੀਆਂ ਕੋਲ ਤੋਂ ਉੱਤੋਂ ਡਿੱਗ ਪਿਆ ਹਾਂ ਬਪਲ ਤੋਂ ਉੱਤੋਂ ਡਿੱਗ ਗਿਆ ਸਾਢੇ 11 ਤੋਂ ਪਹਿਲਾਂ ਡਿੱਗ ਪਿਆ ਸੀ ਕਿੱਦਾਂ ਦਾ ਕੋਈ ਕਾਰਨ ਪਤਾ ਲੱਗਾ ਨਹੀਂ ਉਹ ਦੇਖਦੇ ਆ ਜੀ ਜਾਂਚ ਕਰਦੇ ਆ ਕੁਛ ਨਹੀਂ ਪਤਾ ਹਜੇ ਡਿਊਟੀ ਅਫਸਰ ਆਏ ਆ ਥਾਣੇ ਤੋਂ ਸੱਦੇ ਆ ਉਹ ਦੇਖਦੇ ਆ ਕੀ ਗੱਲ ਹੋਈ ਆ ਉਹ ਸਾਰੀ ਵੈਰੀਫਾਈ ਕਰਕੇ ਦੱਸਣਗੇ ਠੀਕ ਹੈ ਕਿ ਜਿਹੜੀ ਗੱਡੀ ਦੇ ਨਾਲ ਵਜਾ ਐਕਸੀਡੈਂਟ ਹੋਇਆ ਉਹ ਗੱਡੀ ਦੇਖਦੇ ਆ ਜੀ ਅਸੀਂ ਤੇ ਥੱਲੇੋਂ ਆ ਰਹੇ ਸੀ ਪੈਟਰੋਲਿੰਗ ਕਰਦੇ ਤੇ ਜਦੋਂ ਸਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਭੇਜਿਆ ਵਾ ਬਾਕੀ ਉਹਨਾਂ ਦੇ ਪਤਾ ਲੱਗੂਗਾ ਬਿਆਨਾਂ ਦੇ ਜਾਂ ਜਦੋਂ ਹੋਸ ਥੋੜੀ ਕਰਦੇ ਆ ਵੀ ਕੀ ਗੱਲ ਹੋਈ ਆ ਫਿਰ ਜੋ ਵੀ ਹੋਊਗਾ ਮੌਕੇ ਦੇ ਡਿਊਟੀ ਅਫਸਰ ਆਏ ਸਾਡੇ ਉਹ ਜੋ ਵੀ ਬੰਦੀ ਕਾਰਵਾਈ ਉਹ ਹੋਊਗੀ ਜੀ